ਇੱਕ CIA Bathinda ਦੇ ਵਿੱਚ ਤੈਨਾਤ ਇੰਸਪੈਕਟਰ ਨੂੰ ਤਰੱਕੀ ਦਿੱਤੀ ਜਾਂਦੀ ਆ ਉਦੋਂ ਜਦੋਂ ਉਸ ਨੂੰ ਪਹਿਲਾਂ ਤਾਂ ਜੈਤੋ ਥਾਣੇਦਾਰ ਬਣਾ ਕੇ ਭੇਜਿਆ ਜਾਂਦਾ ਹੈ। ਉਹ ਤਰੱਕੀ ਮਿਲੀ ਹੈ, ਪਰ ਉਸ ਦੇ ਖਿਲਾਫ ਦੋਸ਼ ਕੀ ਨੇ? ਦਰਅਸਲ ਬਠਿੰਡੇ ਦੇ ਵਾਸੀ ਵੱਧ ਜਾਣਦੇ ਨੇ ਇਸ ਵਕਤ ਉੱਥੇ ਦੇ ਵਿੱਚ ਲੋਕਾਂ ਵਿੱਚ ਵਿਚਰਨ ਵਾਲੇ ਸਮਾਜ ਸੇਵੀ ਜਿਹੜੇ ਸੰਦੀਪ ਪਾਠਕ ਨੇ, ਪੇਸ਼ੇ ਵਜੋਂ ਐਡਵੋਕੇਟ ਵੀ ਨੇ ਔਰ ਸਮਾਜ ਸੇਵਾ ਦੇ ਕਈ ਮਾਮਲਿਆਂ ਦੇ ਵਿੱਚ ਉਹ ਬੋਲਦੇ ਨੇ, ਉਹਨਾਂ ਤੋਂ ਜਾਣਦੇ ਆ। ਸਾਡੇ ਨਾਲ ਫੋਨ ਲਾਈਨ ਤੇ ਜੁੜ ਚੁੱਕੇ ਨੇ ਸੰਦੀਪ ਪਾਠਕ ਜੀ। ਜਿਹੜੇ ਇੰਸਪੈਕਟਰ ਅੱਜ ਚਰਚਾ ਦੇ ਵਿੱਚ ਨੇ, ਤੁਸੀਂ ਬਠਿੰਡੇ ਦੇ ਵਿੱਚ ਉਹਨਾਂ ਨਾਲ ਕਾਫੀ ਵਾਹ ਪਿਆ ਹੋਏਗਾ, ਪਹਿਲਾਂ ਤੇ ਉਹਨਾਂ ਬਾਰੇ ਦੱਸੋ ਕਿ ਉਹਨਾਂ ਨੇ ਅਜਿਹਾ ਕੀ ਕੀਤਾ ਸੀ ਕਿ ਉਹਨਾਂ ਨੂੰ ਤਰੱਕੀ ਨਹੀਂ ਮਿਲਣੀ ਚਾਹੀਦੀ।
ਦੇਖੋ ਲਾਧੂਕਾ ਸਾਹਿਬ, ਜਦੋਂ ਕੋਈ ਵੀ ਜਿਹੜਾ ਪੁਲਿਸ ਮੁਲਾਜ਼ਮ ਹੁੰਦਾ, ਠੀਕ ਹੈ ਜੀ, ਜਦੋਂ ਉਹਦੇ ਤੇ ਇਸ ਤਰ੍ਹਾਂ ਦੇ ਗੰਭੀਰ ਦੋਸ਼ ਲੱਗ ਜਾਂਦੇ ਨੇ, ਖਾਸ ਕਰ ਕੋਰਟ ਵੱਲੋਂ ਉਹਨੂੰ ਮਤਲਬ ਸੰਮਨ ਕਰ ਲਏ ਜਾਣ ਹੋਰ ਹੈ ਹਨਾ, ਤਾਂ ਮਤਲਬ ਜਿਹਦੇ ਮੈਂ ਤੁਹਾਨੂੰ ਪੰਜਾਬੀ ਚ ਕਹੂੰਗਾ ਕਿ ਜਦੋਂ ਆਮ ਬੰਦਾ ਕੋਈ ਵੀ ਉਹਦੇ ਤੇ ਜੇ ਕੋਈ 751 ਵੀ ਹੋਵੇ ਨਾ, ਤਾਂ ਪੁਲਿਸ ਮੁਲਾਜ਼ਮ ਕਹਿ ਦਿੰਦੇ ਆ ਤੂੰ ਇਸ ਚੀਜ਼ ਦੇ ਵਿੱਚ ਦੋਸ਼ੀ ਆ, ਤੇਰੇ ਨਾਲ ਆਹ ਨਹੀਂ ਹੋ ਸਕਦਾ, ਤੂੰ ਆਏ ਆ ਫਲਾਨਾ ਢਿਮਕਾਨਾ।
ਜੀ ਜੀ ਜੀ।
ਇਹਨਾਂ ਨੇ ਆਪਦੇ ਲਈ ਤਾਂ ਮਹਿਕਮੇ ਨੇ ਬੜੀਆਂ ਮਤਲਬ ਪ੍ਰੋਵੀਜ਼ਨਸ ਰੱਖੀਆਂ ਵੀਆਂ।
ਹੂੰ
ਮੰਨ ਲਓ ਤੁਹਾਡੇ ਉੱਤੇ ਕੋਈ ਪਰਚਾ ਵੀ ਦਰਜ ਹੋ ਜੇ, ਠੀਕ ਹੈ ਨਾ ਜੀ, ਉਸ ਦੇ ਬਾਵਜੂਦ ਇਹ ਕਹਿਣਗੇ ਨਹੀਂ ਜੀ ਡਿਪਾਰਟਮੈਂਟਲ ਇਨਕੁਆਇਰੀ ਚੱਲੂ, ਉਹਦੇ ਵਿੱਚ ਦੇਖਾਂਗੇ ਵੀ ਦੋਸ਼ੀ ਹੈਗਾ ਕਿ ਨਹੀਂ।
ਜੀ ਜੀ।
ਇੱਥੋਂ ਤੱਕ ਕਿ ਇਹਨਾਂ ਨੇ ਰੱਖਿਆ ਹੋਇਆ ਵੀ ਜੇ ਬੰਦੇ ਨੂੰ ਕੋਈ ਜਿੰਨੀ ਦੇਰ ਸਜ਼ਾ ਨਹੀਂ ਹੁੰਦੀ, ਠੀਕ ਹੈ ਜੀ, ਓਨੀ ਦੇਰ ਉਹਨੂੰ ਇਹ ਤਰੱਕੀਆਂ ਵੀ ਦੇਈ ਜਾਂਦੇ ਨੇ।
ਹੂੰ ਜੀ।
ਇਹਨਾਂ ਦਾ ਇੱਕ ਤੁਹਾਨੂੰ ਹੋਰ ਇੱਕ ਦੱਸ ਦਿੰਦਾ, 2016 ਬੈਚ ਦਾ ਇੱਕ ਇੰਸਪੈਕਟਰ ਹੈ ਯਾਦਵਿੰਦਰ ਸਿੰਘ, ਉਹਦੇ ਉੱਤੇ 307 ਦਾ ਮੁਕੱਦਮਾ ਦਰਜ ਹੈ ਜੀ, 307 ਦਾ, ਠੀਕ ਹੈ ਜੀ।
ਜੀ। ਹੂੰ
ਉਸ ਦੇ ਬਾਵਜੂਦ ਦੇਖ ਲਓ ਉਹਨੂੰ ਸਬ ਇੰਸਪੈਕਟਰ ਤੋਂ ਇਹਨਾਂ ਨੇ ਇੰਸਪੈਕਟਰ ਬਣਾਤਾ,
ਜੀ।
ਠੀਕ ਹੈ ਜੀ। ਮਤਲਬ ਇਹ ਜਿਹੜੇ ਇਹਨਾਂ ਦਾ ਸਿਸਟਮ ਇਹਨਾਂ ਨੇ ਰੱਖਿਆ ਹੋਇਆ ਕਿ ਜਦੋਂ ਸਾਡੇ ਮਤਲਬ ਉੱਤੇ ਕੋਈ ਕਾਰਵਾਈ ਹੋਵੇ, ਉਹਦਾ ਅਦਾਲਤ ਵੱਲੋਂ ਘੱਟੋ ਘੱਟ ਸਜ਼ਾ ਹੋਇਆ ਹੋਇਆ ਹੋਵੇ, ਤੇ ਆਪ ਦੇ ਉੱਤੇ ਜੇ ਕੋਈ ਫਸਟ ਇਨਫੋਰਮੇਸ਼ਨ ਰਿਪੋਰਟ ਵੀ ਦਰਜ ਹੋ ਜਾਂਦੀ ਹੈ ਤਾਂ ਉਹਨੂੰ ਇਹ ਮਤਲਬ ਦੋਸ਼ੀ ਛੱਡੋ ਕ੍ਰਿਮੀਨਲ ਤੱਕ ਸ਼ੋਅ ਕਰਨ ਲੱਗ ਜਾਂਦੇ ਨੇ।
ਹੂੰ ਹੂੰ ਜੀ ਜੀ।
ਹਾਂਜੀ, ਤੇ ਇਹਦੇ ਉੱਤੇ ਜਿਹੜਾ ਤੁਸੀਂ ਦੇਖੋ ਵੀ ਇੱਕ ਮੁੰਡੇ ਨੂੰ ਚੱਕ ਕੇ ਮਾਰਨਾ, ਠੀਕ ਹੈ ਜੀ, ਉਹਦੀ ਲਾਸ਼ ਨੂੰ ਝੀਲ ਵਿੱਚ ਸਿੱਟ ਦੇਣਾ, ਦਿਖਾਉਣਾ ਕਿ ਇਹਨੇ ਸੁਸਾਈਡ ਦੀ ਕੋਸ਼ਿਸ਼ ਕੀਤੀ ਹੈ, ਇਸ ਤਰ੍ਹਾਂ ਦੇ ਇਲਜ਼ਾਮ ਹੋਣ, ਮਾਨਯੋਗ ਅਦਾਲਤ ਨੇ ਆਪਦੇ ਵੱਲੋਂ ਇਨਕੁਆਇਰੀ ਕਰਕੇ ਉਹਨੂੰ ਸਹੀ ਪਾ ਕੇ ਸੰਮਣ ਕੀਤੇ ਹੋਣ, ਠੀਕ ਹੈ ਜੀ, ਉਸੇ ਜ਼ਿਲ੍ਹੇ 'ਚ ਬੰਦਾ ਸੀ ਇੰਚਾਰਜ ਲੱਗਿਆ ਰਿਹਾ ਹੋਵੇ, ਕੋਰਟ 'ਚ ਪੇਸ਼ ਨਾ ਹੋਵੇ, ਜਦੋਂ ਅਦਾਲਤ ਸਖਤ ਟਿੱਪਣੀ ਕਰਦੇ ਉਸ ਤੋਂ ਬਾਅਦ ਉਹਨੂੰ ਛੁੱਟੀ ਤੇ ਭੇਜ ਦਿੱਤਾ ਜਾਵੇ।
ਹੂੰ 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 ਜੀ।
ਹਾਂਜੀ, ਤਾਂ ਮਤਲਬ ਇਸ ਤਰ੍ਹਾਂ ਦੀਆਂ ਜਿਹੜੀਆਂ ਇਹ ਚੀਜ਼ਾਂ ਸਾਹਮਣੇ ਆ ਰਹੀਆਂ। ਤੇ ਜੋ ਕਿ ਬਹੁਤ ਹੀ ਮਤਲਬ
ਉਸ ਕੇਸ ਵਿੱਚ ਕੌਣ-ਕੌਣ ਜਿਹੜੇ ਨੇ ਸਵਾਲਾਂ ਦੇ ਘੇਰੇ ਵਿੱਚ ਸੀ, ਜਿਨ੍ਹਾਂ ਨੂੰ ਤਲਬ ਕੀਤਾ ਜਾਂਦਾ ਰਿਹਾ, ਕਿਹੜੇ-ਕਿਹੜੇ ਅਧਿਕਾਰੀ ਸੀ?
ਇਹ ਟੋਟਲ ਇਹ ਮੇਨ ਮੇਰੇ ਖਿਆਲ 3 ਜਾਣੇ ਸੀਗੇ। ਇਹ ਸੀਆਈ ਇੰਚਾਰਜ ਤੱਕ ਹੀ ਸੀਗਾ ਜੀ, ਅੱਗੇ ਨਹੀਂ ਸੀ। ਸੀਆਈ ਇੰਚਾਰਜ ਸੀ, ਉਹਦੇ ਨਾਲ ਹੈੱਡ ਕਾਂਸਟੇਬਲ ਸੀਗੇ, ਕਈ ਜਾਣੇ ਸੀਗੇ।
ਉਦੋਂ CIA incharge ਕੌਣ ਸੀ?
ਇਹ ਉਦੋਂ ਨਵਪ੍ਰੀਤ ਸਿੰਘ ਹੀ ਸੀ ਜੀ ਸੀਆਈਏ ਇੰਚਾਰਜ
ਜੀ।
ਹਾਂਜੀ,
ਜਦੋਂ ਛੁੱਟੀ ਤੇ ਭੇਜ ਦਿੱਤਾ ਗਿਆ ਅਦਾਲਤੀ ਕਾਰਵਾਈ ਦੇ ਦੌਰਾਨ ਵੀ, ਤਾਂ ਫਿਰ ਉਹਨਾਂ ਨੂੰ ਛੁੱਟੀ ਤੋਂ ਬਾਅਦ ਬਹਾਲ ਜਦੋਂ ਲਿਆਂਦਾ ਗਿਆ ਡਿਊਟੀ ਉੱਤੇ, ਤਾਂ ਕਿੱਥੇ ਲਿਆਂਦਾ ਗਿਆ? ਬਠਿੰਡੇ ਵਿੱਚ ਹੀ?
ਹਾਂਜੀ, ਬਠਿੰਡੇ ਵਿੱਚ ਹੀ ਲੈ ਗਿਆ ਸੀ ਉਹਨਾਂ ਨੂੰ। ਉਸ ਤੋਂ ਬਾਅਦ ਉਹ ਆਪਦੀ ਬਦਲੀ ਕਰਾ ਕੇ ਇਹ ਜਿਹੜਾ ਇਹਨਾਂ ਨੂੰ ਸੰਮਨ ਕੀਤੇ ਗਏ, ਇਹਨਾਂ ਦੇ ਖਿਲਾਫ ਨਾਨ ਬੇਲੇਬਲ ਵਾਰੰਟ ਜਾਰੀ ਹੋਏ, ਤਾਂ ਇਹ ਨਵਪ੍ਰੀਤ ਸਿੰਘ ਐਂਡ ਇਹਦੀ ਟੀਮ ਜਿਹੜੀ ਹੈ ਇਹ ਹਾਈ ਕੋਰਟ, ਮਾਨਯੋਗ ਹਾਈ ਕੋਰਟ ਦੇ ਵਿੱਚ ਮੂਵ ਕਰਕੇ ਉੱਥੋਂ ਇਹਨਾਂ ਨੂੰ ਸਟੇ ਮਿਲ ਜਾਂਦੀ ਹੈ ਅਪ੍ਰੈਲ ਦੇ ਵਿੱਚ ਇਸ ਆਰਡਰ ਦੇ ਖਿਲਾਫ। ਠੀਕ ਹੈ ਜੀ। ਆ ਹੁਣ 1 ਤਰੀਕ ਨੂੰ ਹੀ ਉਹ ਜਿਹੜੀ ਹੈ ਮਾਨਯੋਗ ਹਾਈ ਕੋਰਟ ਹੈ ਜਿਹੜੀ, ਉਹ ਨਿਚਲੀ ਅਦਾਲਤ ਦੇ ਫੈਸਲੇ ਨੂੰ ਬਿਲਕੁਲ ਸਹੀ ਪਾਉਂਦੇ ਆ। ਠੀਕ ਹੈ, ਤੇ ਇਹਨਾਂ ਦੀ ਜਿਹੜੀ ਅਪੀਲ ਹੈ ਰੱਦ ਹੋ ਜਾਂਦੀ ਹੈ। ਤੁਸੀਂ ਦੇਖੋ ਉਸ ਦੇ ਬਾਵਜੂਦ ਇਹ ਬੰਦਾ ਅੱਜ ਫਰੀਦਕੋਟ ਦੇ ਵਿੱਚ SHO Jaito ਲੱਗਿਆ ਹੋਇਆ ਜੀ। ਕਿੰਨੀ ਹੈਰਾਨੀਜਨਕ ਗੱਲ ਹੈ ਇਹ। ਮਤਲਬ ਮਹਿਕਮੇ ਨੇ ਹਜੇ ਤੱਕ ਇਹਦੇ ਖਿਲਾਫ ਕੋਈ ਐਕਸ਼ਨ ਨਹੀਂ ਲਿਆ, ਇਹਨੂੰ ਹੋਰ ਨਹੀਂ ਲਾਈਨ ਹਾਜ਼ਰੀ ਕਰ ਲਓ ਜੇ ਤੁਸੀਂ ਫੜਨਾ ਨਹੀਂ ਇਹਨੂੰ।
ਕਿਉਂਕਿ ਕਈ ਮਾਮਲੇ ਪੰਜਾਬ ਵਿੱਚ ਅਜਿਹੇ ਹੋਏ ਜਿੱਥੇ ਇੰਸਪੈਕਟਰ ਦੀ ਜਿਹੜੀ ਰੈਂਕ ਤੱਕ ਦੇ ਅਧਿਕਾਰੀ ਹੋਣ ਜਾਂ ਇਸ ਤੋਂ ਉੱਪਰ ਦੇ ਹੋਣ, ਜਦੋਂ ਕਸੂਰਵਾਰ ਪਾਏ ਜਾਂਦੇ, ਇੱਥੋਂ ਤੱਕ ਕਿ ਪਟਿਆਲੇ ਵਾਲਾ ਕੇਸ ਤੁਹਾਡੇ ਸਾਹਮਣੇ ਹੈ ਕਿ ਉਸ ਦੇ ਵਿੱਚ ਇੱਕ ਇੰਸਪੈਕਟਰ ਨਹੀਂ ਕਈ ਇੰਸਪੈਕਟਰ ਸ਼ਾਮਲ ਸੀ, ਉਹਨਾਂ ਨੂੰ ਹਾਲੇ ਤੱਕ ਨਹੀਂ ਗ੍ਰਿਫਤਾਰ ਕੀਤਾ ਗਿਆ।
ਗ੍ਰਿਫਤਾਰ ਨਹੀਂ ਕੀਤਾ ਗਿਆ ਜੀ, ਹਾਲਾਤ ਇਹ ਨੇ ਉਹਨਾਂ ਦੀ ਰੇਂਜ ਤੋਂ ਬਾਹਰ ਬਦਲੀ ਤਾਂ ਕਰ ਦਿੱਤੀ ਗਈ ਹੈ, ਪਰ ਉਹ ਬੰਦੇ ਉੱਥੇ ਹੀ ਘੁੰਮ ਰਹੇ ਆ ਸ਼ਰੇਆਮ ਤੇ ਉਹਨਾਂ ਨੂੰ ਫੜਿਆ ਵੀ ਨਹੀਂ ਜਾ ਰਿਹਾ। ਕਿਉਂਕਿ ਜਦੋਂ ਬਾਹਰਲੀ ਪੁਲਿਸ, ਮੰਨ ਲਓ ਚੰਡੀਗੜ੍ਹ ਪੁਲਿਸ ਨੂੰ ਉਹ ਕੇਸ ਹੈਂਡਓਵਰ ਹੋਇਆ ਹੋਇਆ ਹੁਣ ਠੀਕ ਹੈ ਜੀ, ਉਹਨਾਂ ਨੇ ਜਦੋਂ ਜਾਣਾ ਤਾਂ ਸੰਬੰਧਿਤ ਥਾਣੇ ਨੂੰ ਇਨਫੋਰਮ ਕਰਨਾ ਤੇ ਥਾਣੇ ਇਹਨਾਂ ਦੇ ਨਾਲ ਦੀ ਉੱਥੇ SHO ਲੱਗੇ ਹੋਏ ਨੇ ਜੀ, ਉਹਨਾਂ ਨੂੰ ਇਨਫੋਰਮ ਕਰ ਦਿੱਤਾ ਜਾਂਦਾ ਤੇ ਇਹ ਸਾਹਿਬ ਬਹਾਦਰ ਪਾਸੇ ਟਲ ਜਾਂਦੇ ਨੇ ਜੀ।
ਜੀ, ਜੀ,
ਹਾਂਜੀ, ਤਾਂ ਇਹ ਜਿਹੜੀਆਂ ਚੀਜ਼ਾਂ ਨੇ ਨਾ ਲਾਧੂਕਾ ਸਾਹਿਬ, ਅੱਜ ਗੰਭੀਰ ਮੁੱਦਾ ਸਾਡੇ ਸਾਹਮਣੇ ਇਹ ਹੈ। ਤੁਸੀਂ ਦੇਖੋ ਕਿ ਜਿਹੜੀਆਂ ਕਾਲੀਆਂ ਭੇਡਾਂ ਆਪਾਂ ਕਹਿੰਦੇ ਆ ਜਾਂ ਜਿਹੜੇ ਪੁਲਿਸ ਮੁਲਾਜ਼ਮ ਬੁੱਚੜਾਂ ਦਾ ਰੂਪ ਧਾਰਨ ਕਰ ਬੈਠੇ, ਠੀਕ ਹੈ ਜੀ, ਇਹ ਤਾਂ ਕੁਝ ਕੁ ਪਰਸੈਂਟ ਹੀ ਨੇ ਨਾ। ਦੇਖੋ ਪੂਰੀ ਪੰਜਾਬ ਪੁਲਿਸ ਦੀ ਛਵੀ ਇਹਨਾਂ ਕਰਕੇ ਖਰਾਬ ਹੁੰਦੀ ਹੈ। ਠੀਕ ਹੈ, ਸਾਨੂੰ ਅੱਜ ਤੱਕ ਇਹ ਚੀਜ਼ ਸਮਝ ਨਹੀਂ ਆਈ ਕਿ ਜਿਹੜੇ ਇਸ ਤਰ੍ਹਾਂ ਦੇ ਬੁੱਚੜ ਅਫਸਰ ਨੇ, ਕਾਲੀਆਂ ਭੇਡਾਂ ਨੇ, ਉਹਨਾਂ ਨੂੰ ਪ੍ਰੋਟੈਕਟ ਕਿਹਨਾਂ ਵੱਲੋਂ ਕੀਤਾ ਜਾਂਦਾ? ਉਹਨਾਂ ਵਰਗੀ ਕਾਲੀਆਂ ਭੇਡਾਂ ਵੱਲੋਂ, ਜਾਂ ਪੁਲਿਸ ਦਾ ਇੱਕ ਸਿਸਟਮ ਹੀ ਬਣਿਆ ਹੋਇਆ ਵੀ ਸਾਡੇ ਕੋਲੇ ਇਹੋ ਜਿਹੇ ਨਲਾਇਕ ਅਫਸਰ ਬਹੁਤ ਘੱਟ ਨੇ, ਪੁੱਠੇ ਸਿੱਧੇ ਕੰਮ ਲੈਣੇ ਹੁੰਦੇ ਆ ਤੇ ਆਪਾਂ ਇਹਨਾਂ ਨੂੰ ਬਚਾ ਕੇ ਰੱਖੀਏ, ਜਾਂ ਮਤਲਬ ਇਹ ਇਹਨਾਂ ਦੇ ਪੋਲੀਟੀਕਲੀ ਜੜ੍ਹਾਂ ਏਡੀਆਂ ਡੂੰਘੀਆਂ ਨੇ ਇਹਨਾਂ ਅਫਸਰਾਂ ਦੀਆਂ ਕਿ ਜਿਹੜੇ ਇਮਾਨਦਾਰ ਅਫਸਰ ਨੇ ਉਹ ਵੀ ਇਹਨਾਂ ਦੇ ਮੂਹਰੇ ਵਿਚਾਰੇ ਕਮਜ਼ੋਰ ਪੈ ਜਾਂਦੇ ਆ ਤੇ ਉਹਨਾਂ ਦੀ ਇੱਕ ਨਹੀਂ ਚੱਲਦੀ। ਅੱਜ ਇਹ ਚੀਜ਼ ਬੜਾ ਮਤਲਬ ਇਹ ਗੰਭੀਰ ਮੁੱਦਾ ਦੇਖੋ, ਸਾਰਿਆਂ ਨੂੰ ਦਿਖੀ ਜਾਂਦਾ ਕਿ ਇਹਨਾਂ ਨੇ ਨੌਜਵਾਨ ਮੁੰਡੇ ਚੱਕ ਕੇ ਮਾਰਤੇ, ਉਸ ਤੋਂ ਬਾਅਦ ਇਹਨਾਂ ਨੂੰ ਹੋਰ ਜ਼ਿਲ੍ਹਿਆਂ ਵਿੱਚ ਭੇਜ ਕੇ ਉਦੋਂ ਵੀ ਚੰਗੀਆਂ ਪੋਸਟਾਂ ਤੇ ਲਾਇਆ ਜਾਂਦਾ, ਇਹਨਾਂ ਨੂੰ ਤਰੱਕੀਆਂ ਦੇ ਦਿੱਤੀਆਂ ਜਾਂਦੀਆਂ।
ਕੀ ਇਸ ਦੇ ਉੱਤੇ ਸਾਨੂੰ ਨਹੀਂ ਵਿਚਾਰਨਾ ਚਾਹੀਦਾ? ਮਾਨਯੋਗ ਸਾਡੇ DGP ਸਾਹਿਬ ਬੈਠੇ ਹੈ, ਮੁੱਖ ਮੰਤਰੀ ਪੰਜਾਬ ਨੇ, ਤੁਸੀਂ ਯੁੱਧ ਨਸ਼ਿਆਂ ਵਿਰੁੱਧ ਚਲਾਇਆ ਹੋਇਆ, ਤੁਸੀਂ ਕਹਿੰਦੇ ਹੋ ਰਿਸ਼ਵਤ ਦੇ ਉੱਤੇ ਜ਼ੀਰੋ ਟੋਲਰੈਂਸ ਹੈ ਸਾਡੀ, ਹਨਾ?
ਹੂੰ ਹੂੰ
ਤੇ ਇਹ ਜਿਹੜਾ ਨੌਜਵਾਨਾਂ ਨੂੰ ਚੱਕ ਚੱਕ ਕੇ ਮਾਰਿਆ ਜਾਂਦਾ ਆਪਦੇ ਸਟਾਰਾਂ ਲਈ, ਆਪਦੀਆਂ ਡੀਜੀ ਡਿਸਕਾਂ ਲਈ ਜੀ, ਆਪਦੇ ਸਰਟੀਫਿਕੇਟਾਂ ਲਈ, ਕੀ ਇਹਦੀ ਜਾਂਚ ਨਹੀਂ ਹੋਣੀ ਚਾਹੀਦੀ?
ਹੂੰ ਹੂੰ। ਔਰ ਇੱਥੋਂ ਤੱਕ ਕਿ ਜਿਹੜੇ ਇੰਸਪੈਕਟਰ ਦੀ ਤੁਸੀਂ ਗੱਲ ਕਰ ਰਹੇ ਹੋ ਜਾਂ ਆਪਾਂ ਡਿਸਕਸ ਕਰ ਰਹੇ ਹਾਂ, ਉਹ ਜੈਤੋ ਜਾ ਕੇ ਵੀ ਕਹਿੰਦੇ ਪੁੱਠੇ ਸਿੱਧੇ ਚੰਨ ਚਾੜੀ ਜਾਂਦੇ ਆ ਕਿਸੇ ਦੇ ਕਹਿਣ ਦੇ ਉੱਤੇ।
ਇਹ ਜੀ ਉੱਥੇ ਗਿਆ ਜੀ, ਉੱਥੋਂ ਦਾ ਜਿਹੜਾ MLA ਹੈ ਅਮੋਲਕ ਸਿੰਘ, ਉਹਦੇ ਨਾਲ ਰਲ ਕੇ ਇੱਕ ਪੱਤਰਕਾਰ ਦੇ ਉੱਤੇ ਝੂਠਾ ਪਰਚਾ ਦਰਜ ਕਰ ਦਿੱਤਾ ਜੀ।
ਹੂੰ ਹੂੰ
ਉਹ ਵੀ ਕਾਫੀ ਵੱਡੀ ਉੱਥੇ ਮਤਲਬ ਤੁਸੀਂ ਦੇਖੋ ਪੱਤਰਕਾਰ ਵੀਰਾਂ ਨੇ ਤੇ ਆਮ ਪਬਲਿਕ ਨੇ ਇੱਕ ਵੱਡੀ ਮੁਹਿੰਮ ਵਿੱਢੀ ਵੀ ਹੈ ਉਸ ਪੱਤਰਕਾਰ ਨੂੰ ਇਨਸਾਫ ਦਿਵਾਉਣ ਦੇ ਲਈ।
ਜੀ।
ਪਰ ਜੇ ਤੁਸੀਂ ਦੇਖੋਗੇ ਵੀ ਪਰ ਪੁਲਿਸ ਮਹਿਕਮੇ ਵੱਲੋਂ ਕੋਈ ਕਮੀ ਨਹੀਂ, ਠੀਕ ਹੈ ਜੀ, ਪੁਲਿਸ ਮਹਿਕਮੇ ਵੱਲੋਂ ਕੋਈ ਕਮੀ ਨਹੀਂ ਉਹਨੂੰ ਬਚਾਉਣ ਦੇ ਲਈ, ਤਾਂ ਜੋ ਮਤਲਬ ਉਹਨੂੰ ਉਹਦੇ ਤੋਂ ਹੋਰ ਕੰਮ ਲਿੱਤੇ ਜਾ ਸਕਣ, ਕਿਉਂਕਿ ਜਿਹੜੀਆਂ ਸਰਕਾਰ ਦੇ ਖਿਲਾਫ ਆਵਾਜ਼ਾਂ ਉੱਠ ਰਹੀਆਂ ਨੇ, ਠੀਕ ਹੈ ਨਾ ਜੀ, ਤਾਂ ਇਹੋ ਜਿਹੇ ਜਿਹੜੇ ਫਿਰ MLA ਨੇ, ਮੰਤਰੀ ਨੇ, ਫਿਰ ਇਹੋ ਜਿਹੇ ਬੰਦੇ ਇਹਨਾਂ ਨੂੰ ਚਾਹੀਦੇ ਹੁੰਦੇ ਆ ਜੀ ਪੁਲਿਸ ਅਫਸਰ, ਉਹਨਾਂ ਨੂੰ ਹੀ ਸਪੈਸ਼ਲ ਲੈ ਕੇ ਜਾਂਦੇ ਆ ਜੀ।
ਹੂੰ ਜੀ ਜੀ। ਇੱਥੋਂ ਤੱਕ ਕਿ ਇੱਕ ਤੁਸੀਂ ਵੀ ਪੋਸਟ ਸਾਂਝੀ ਕਰ ਰਹੇ ਸੀ ਜਿਹੜੀ ਤੁਹਾਡੇ ਤੇ ਪਹਿਲਾਂ ਜਿਹੜਾ ਅਟੈਕ ਹੋਣ ਦੀ ਕੋਸ਼ਿਸ਼ ਹੋਈ ਹੈ, ਹਾਲਾਂਕਿ ਉਸ ਦੇ ਵਿੱਚ ਜਾਨੀ ਨੁਕਸਾਨ ਨਹੀਂ ਹੋਇਆ, ਪਰ ਇੱਕ ਵਿਅਕਤੀ ਦੇ 4 ਗੋਲੀਆਂ ਲੱਗ ਜਾਂਦੀਆਂ, ਉਹ ਮਾਮਲਾ ਬੜਾ ਭਖਿਆ।
ਹਾਂਜੀ
ਤੇ ਪਿੱਛੇ ਜੇ ਆ ਮੋਗੇ ਤੋਂ ਵੀ ਖਬਰ ਆਈ ਹੈ ਕਿ ਇੱਕ ਜਿਹੜੀ ਪੰਜਾਬੀ ਐਕਟਰਸ ਹੈ, ਉਸ ਦੇ ਪਿਤਾ ਜਿਹੜੇ ਡਾਕਟਰ ਨੇ ਪੇਸ਼ੇ ਵਜੋਂ, ਉਹਨਾਂ ਉੱਤੇ ਵੀ ਜਿਹੜਾ ਆ ਸ਼ਰੇਆਮ ਅਟੈਕ ਹੋ ਜਾਂਦਾ।
ਹਾਂਜੀ ਜੀ, ਤੁਸੀਂ ਲਾਧੂਕਾ ਸਾਹਿਬ ਉਹੀ ਗੱਲ ਹੈ ਨਾ ਜੀ, ਮੈਂ ਆਪਦੀਆਂ ਪਹਿਲਾਂ ਵੀ ਕਈ ਇੰਟਰਵਿਊਆਂ ਦੇ ਵਿੱਚ ਕਿਹਾ ਕਿ ਇਹਨਾਂ ਲੋਕਾਂ ਨੂੰ ਕੀ ਕੋਈ ਸਵਾਲ ਕਰਨ ਵਾਲਾ ਹੈ ਨਹੀਂ।
ਹੂੰ
ਜਦੋਂ ਇਹ ਰਿਪੋਰਟਾਂ ਬਣਾ ਕੇ ਭੇਜਦੇ ਆ ਕਿ ਹੁਣ ਇਹਨੂੰ ਕੋਈ ਥ੍ਰੈਟ ਨਹੀਂ, ਤੁਸੀਂ ਦੇਖੋ ਕਿ ਉਹ ਇੱਕ ਡਾਕਟਰ ਹੈ, ਇੱਕ ਫੇਮਸ ਜਿਹੜੀ ਐਕਟਰੈਸ ਹੈ ਉਹਦਾ ਫਾਦਰ ਹੈ, ਹਨਾ?
ਜੀ ਜੀ।
ਸਭ ਤੋਂ ਵੱਡੀ ਗੱਲ ਉਹ ਇੱਕ ਇੰਡੀਅਨ ਸਿਟੀਜ਼ਨ ਹੈ, ਸਾਡਾ ਪੰਜਾਬੀ ਹੈ, ਠੀਕ ਹੈ ਜੀ, ਉਹਦੇ ਉੱਤੇ ਮਤਲਬ ਇਹੋ ਜਿਹਾ ਹਮਲਾ ਹੁੰਦਾ, ਠੀਕ ਹੈ, ਉਹਦੇ ਕੋਲ ਸਿਕਿਉਰਿਟੀ ਸੀ, ਉਹ ਵਾਪਸ ਲੈ ਲਈ ਗਈ, ਠੀਕ ਹੈ, ਉਹ ਕਿਹੜੇ ਅਫਸਰ ਦੇ ਹੁਕਮਾਂ ਨਾਲ ਸਿਕਿਉਰਿਟੀ ਵਾਪਸ ਗਈ ਹੈ ਜੀ?
ਹੂੰ ਜੀ। ਹੂੰ ਹੂੰ।
ਦੇਖੋ ਸਾਡੀ ਫੋਰਸ ਹੈ, ਡਿਸਪਲਿਨਰੀ ਫੋਰਸ ਹੈ।
ਹਾਲਾਂਕਿ ਉਸ ਕੇਸ ਵਿੱਚ ਵੀ ਜੋ ਪਤਾ ਲੱਗਿਆ ਕਿ ਥ੍ਰੈਟ ਪਹਿਲਾਂ ਤੋਂ ਸੀਗਾ ਔਰ ਕਈ ਵਾਰੀ ਫਰੌਤੀ ਦੀਆਂ ਕਾਲਾਂ ਵੀ ਆ ਚੁੱਕੀਆਂ ਸੀ।
ਹਾਂਜੀ ਜੀ ਜੀ, ਉਹੀ ਕਹਿ ਰਿਹਾ ਨਾ ਜੀ, ਗੱਲ ਤਾਂ ਇਹੀ ਆਉਂਦੀ ਹੈ ਵੀ ਜਿਹੜੀ ਇਹ ਸਿਕਿਉਰਿਟੀ ਵਾਪਸ ਲਈ ਗਈ, ਇਹ ਕਿਹਦੇ ਹੁਕਮਾਂ ਨਾਲ ਵਾਪਸ ਲਈ ਗਈ ਜੀ?
ਹੂੰ ਹੂੰ
ਕੀ ਉਹਨਾਂ ਅਫਸਰਾਂ ਦੀ ਇਨਕੁਆਇਰੀ ਹੋਊਗੀ, ਉਹਨਾਂ ਦੀ ਪੁੱਛ ਪੜਤਾਲ ਹੋਊਗੀ, ਜਾਂ ਇਹ ਵੀ ਮਸਲਾ ਬਸ ਇਸੇ ਤਰ੍ਹਾਂ ਕਰ ਦਿੱਤਾ ਜਾਊਗਾ ਕਿ ਕੋਈ ਨਹੀਂ ਜੀ, ਫੈਰ ਵੱਜ ਗਏ ਆ ਇਹਨਾਂ ਦੇ ਤੇ ਹੁਣ ਇਹ ਜਾਨ ਤੋਂ ਤਾਂ ਬਚ ਗਿਆ, ਮਰਿਆ ਤਾਂ ਨਹੀਂ ਨਾ, ਕੋਈ ਗੱਲ ਨਹੀਂ, ਅਸੀਂ ਇੱਕ ਬੰਦਾ ਹੋਰ ਦੇ ਦਿੰਦੇ ਆ, ਜਾਂ ਇਹੀ ਬਿਹੇਵੀਅਰ ਰਹੂਗਾ ਪੁਲਿਸ ਦਾ?
ਹੂੰ ਜੀ। ਹੂੰ।
ਹਾਂਜੀ।
ਤਾਂ ਇਸ ਤਰ੍ਹਾਂ ਦੇ ਕਈ ਸਵਾਲ ਨੇ, ਤੇ ਤੁਹਾਨੂੰ ਕੀ ਲੱਗਦਾ ਕਿ ਪੁਲਿਸ ਸੁਧਾਰ ਦੇ ਲਈ ਕੰਮ ਕਿੱਥੇ ਕਰਨ ਦੀ ਲੋੜ ਹੈ? ਇਹ ਹੇਠਲੇ ਪੱਧਰ ਦੇ ਉੱਤੇ, ਜ਼ਿਲ੍ਹਾ ਪੱਧਰ ਤੇ ਦਿੱਕਤਾਂ ਨੇ ਜਾਂ ਪੁਲਿਸ ਹੈੱਡਕੁਆਟਰ ਤੋਂ ਹੀ ਕੁਝ ਖਾਸ ਟ੍ਰੇਨਿੰਗ ਦੀ ਲੋੜ ਹੈ?
ਦੇਖੋ, ਇਹ ਲਾਧੂਕਾ ਸਾਹਿਬ, ਜਿਹੜੀ ਪੁਲਿਸ ਹੈ ਉਹਨੂੰ ਫ੍ਰੀ ਹੈਂਡ ਦੇਣ ਦੀ ਲੋੜ ਹੈ।
ਹੂੰ
ਜਿਹੜੇ ਇਮਾਨਦਾਰ ਅਫਸਰ ਨੇ ਨਾ, ਤੁਸੀਂ ਦੇਖੋ ਕਿੰਨੇ, ਤੁਸੀਂ ਦੇਖੋ, ਤੁਸੀਂ ਮਤਲਬ ਪੁਰਾਣੇ ਬੈਚ ਦੇ ਅਫਸਰ ਚੱਕ ਕੇ ਦੇਖ ਲਓ, ਜਿਹੜੇ IPS ਅਫਸਰ ਨੇ ਜਾਂ PPS ਅਫਸਰ ਨੇ, ਠੀਕ ਹੈ, ਉਹ ਲਗਾਤਾਰ ਖੁੱਡੇ ਲਾਈਨ ਆ ਰਹੇ ਆ ਬਹੁਤ ਅਫਸਰ, ਉਹਨਾਂ ਨੂੰ ਕਿਸੇ ਚੰਗੀ ਪੋਸਟ ਤੇ ਨਹੀਂ ਲਾਇਆ ਜਾਂਦਾ।
ਹੂੰ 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 ਹੂੰ
ਕੀ ਗੱਲ ਇਹ ਉਹ UPSC test ਉਹੀ ਕਲੀਅਰ ਕਰਕੇ ਨਹੀਂ ਆਏ? ਕੀ ਗੱਲ ਇਹਨਾਂ ਨੇ ਉਹੀ ਜਿਹੜੇ ਪੁਲਿਸ ਪ੍ਰੀਖਿਆਵਾਂ ਇਹਨਾਂ ਨੇ ਪਾਸ ਨਹੀਂ ਕੀਤੀਆਂ?
ਹੂੰ
ਇਹਨਾਂ ਨੂੰ ਕਿਉਂ ਸਾਈਡ ਲਾਈਨ ਰੱਖਿਆ ਜਾ ਰਿਹਾ ਜੀ? ਇਹਨਾਂ ਨੂੰ ਚੰਗੀਆਂ ਪੋਸਟਾਂ ਤੇ ਕਿਉਂ ਨਹੀਂ ਲਾਇਆ ਜਾ ਰਿਹਾ?
ਹੂੰ ਹੂੰ
ਠੀਕ ਹੈ ਨਾ ਜੀ? ਇਹ ਜਿਹੜੇ ਇਮਾਨਦਾਰ ਅਫਸਰ ਨੇ ਉਹ ਅੱਗੇ ਆਉਣ, ਜ਼ਿੰਮੇਵਾਰੀਆਂ ਵਾਲੀਆਂ ਪੋਸਟਾਂ ਉਹਨਾਂ ਦੇ ਕੋਲ ਹੋਣ, ਤੇ ਜਿਹੜੀ ਸਭ ਤੋਂ ਵੱਡੀ ਗੱਲ ਹੈ, ਪੁਲਿਸ ਨੂੰ ਫ੍ਰੀ ਹੈਂਡ ਦਿੱਤਾ ਜਾਵੇ
ਹੂੰ ਜੀ।
ਜੀ।
ਤੁਸੀਂ ਇਸ ਸਾਰੇ ਮਾਮਲੇ ਉੱਤੇ ਸਾਡੇ ਨਾਲ ਗੱਲਬਾਤ ਸਾਂਝੀ ਕੀਤੀ ਹੈ ਜੀ, ਬਹੁਤ ਸ਼ੁਕਰੀਆ।